ਰੱਬ ਅੱਗੇ ਅਰਦਾਸ ਹੀ ਕਰੋ ਬਈ ਮੀਂਹ ਬੰਦ ਹੋ ਜੇ, ਕਿਉਂਕਿ
ਸਹੀ ਗੱਲ ਆ, ਅਰਦਾਸ ਤੋਂ ਵਿੱਚ ਕੁਛ ਨਹੀਂ।
ਹਾਂ ਕਿਉਂਕਿ ਸਾਡੇ ਤਾਂ ਕੱਲ ਦਾ ਲਗਾਤਾਰ ਹੀ ਮੀਂਹ ਪਿਆ ਪੈਣ ਦਿਆ ਤੇ ਆਹ ਵੇਖ ਲਓ ਛੱਤਾਂ ਚੋਣ ਲਾਤੀਆਂ। ਤੇ ਸਾਡੇ ਕੋਲ ਤਾਂ ਕਮਰੇ ਵੀ ਦੋ, ਇੱਕ ਕਮਰਾ ਰਹਿ ਗਿਆ ਤੇ ਆਹ ਤਾਂ ਸਾਡਾ
ਛੱਤਾਂ ਵੀ ਚੋਈ ਜਾਂਦੀਆਂ ਤੇ ਬਾਹਰ ਜਿਹੜਾ ਸਾਰਾ ਸਮਾਨ ਭਿੱਜੀ ਜਾਂਦਾ ਆਪਣਾ।
ਹਾਂ ਬਾਹਰ ਸਾਰਾ ਸਮਾਨ ਸਮੂਨ ਤਾਂ ਖਤਮ ਹੋ ਜਾਣਾ।
ਸਾਰਾ ਪਾਣੀ
ਚੱਲ ਇਹ ਤਾਂ ਕੁਛ ਵੀ ਨਹੀਂ ਲੋਕਾਂ ਆਮਣੇ ਉਹ ਉਹ ਕੰਧਾਂ ਵੀ ਚੋਣ ਲੱਗ ਪਈਆਂ ਇੱਧਰੋਂ ਤਾਂ। ਬਹੁਤ ਮਾੜਾ ਹਾਲ ਹੋਇਆ ਪਿਆ ਬਈ, ਮੀਂਹ ਬੰਦ ਹੋ ਜਾਣੇ ਚਾਹੀਦੇ ਆ।
ਵਾਹਿਗੁਰੂ ਭਲੀ ਕਰੇ ਬਸ।
ਤੁਸੀਂ ਆਪ ਹਿਸਾਬ ਲਾ ਲਓ, ਜੇ ਸਾਡੇ ਇਲਾਕੇ ਉੱਚੇ ਆ ਇਹਨਾਂ 'ਚ ਐਵੇਂ ਦਾ ਹਾਲ ਆ ਤੇ ਨੀਵਿਆਂ 'ਚ ਤਾਂ ਕੀ ਹਾਲ ਹੋਣਾ।
ਬਸ ਰੱਬ ਅੱਗੇ ਅਰਦਾਸ ਹੀ ਆ।
ਪਾਣੀ ਵਾਧੂ ਹੋਇਆ ਪਿਆ ਸਾਡੇ ਪਿੰਡਾਂ ਹੁਣ, ਮਤਲਬ ਕਿ ਇਹ ਮੀਂਹ ਦਾ ਹੀ ਆ, ਮੀਂਹ ਨਾਲ ਹੀ ਇੰਨਾ ਤਾਂ ਆਈ ਜਾਂਦਾ ਪਾਣੀ ਇੱਧਰ। ਜਮਾਂ ਹੀ ਸਾਡੇ ਏਰੀਏ ਦੀਆਂ ਨਹਿਰਾਂ ਵੇਖ ਲਓ ਹੁਣ ਖਾਲੀ ਆ, ਜਮਾਂ ਹੀ ਸੁੱਕੀਆਂ ਪਈਆਂ ਲੈ। ਤੇ ਪਾਣੀ ਆਸੇ-ਪਾਸੇ ਬਾਕੀ ਇਹ ਹੁਣ ਹਿਸਾਬ ਕਿਤਾਬ ਕੀ ਪਤਾ ਕੀ ਆ, ਜਮਾਂ ਨਹਿਰਾਂ ਖਾਲੀ ਜਮਾਂ ਹੀ। ਮਤਲਬ ਆਹ ਵੇਖ ਲਓ ਕਿਤੇ ਪਾਣੀ ਦਾ ਫਲੋ ਹੈ ਨਹੀਂਗਾ, ਕਿਤੇ ਕੁਛ, ਜਮਾਂ ਨਹਿਰਾਂ ਖਾਲੀ ਆ ਸਾਡੇ ਏਰੀਏ ਦੇ। ਇੱਧਰ ਝੋਨਾ ਠੀਕ ਆ ਪਰ ਪਾਣੀ ਆ ਵੇਖੋ ਸਾਡੇ ਵਾਲੇ ਵਾਹਨ ਚ। ਕਿਉਂ ਅਸੀਂ ਸਾਰਿਆਂ ਨੂੰ ਆਏ ਵਾਹਣ, ਅਸੀਂ ਪੈਲੀ ਮਤਲਬ ਐਰਕੀ ਲਈ ਸੀ ਜਿਹੜੀ ਮੁੱਲ, ਤੇ ਉਹਦੇ ਕਰਕੇ ਪਾਣੀ ਹੋਵੇ ਗਵਾਂਢੀਆਂ ਦਾ ਵੇ ਪਾਣੀ ਆਉਣ ਦਿਆ। ਕਿਉਂ ਅਸੀਂ ਦਰਿਆ 'ਚ ਹੀ ਰਹੀਦਾ, ਪਰਵਾਹ ਹੀ ਕੋਈ ਨਹੀਂ ਯਾਰ, ਜੋ ਰੱਬ ਨੇ ਕਰਨਾ ਹੋ ਹੀ ਜਾਣਾ ਹਨਾ। ਰੱਬ ਅੱਗੇ ਕਾਹਦਾ ਜ਼ੋਰ, ਸਾਨੂੰ ਪਰਲੇ ਪਾਸੇ ਸੇਮ ਪੈਂਦੀ ਆ। ਪਰ ਠੀਕ ਆ, ਝੋਨਾ ਵਧੀਆ ਖੜਾ ਫਿਰ ਵੀ, ਕੱਦ ਬਹੁਤ ਆ ਝੋਨੇ ਦਾ। ਬਾਕੀ ਠੀਕ ਆ, ਚਲੋ ਜੋ ਵਾਹਿਗੁਰੂ ਨੇ ਕਰਨਾ ਠੀਕ ਹੀ ਆ। ਅਰਦਾਸ ਕਰੋ ਸੁੱਖ ਸ਼ਾਂਤੀ ਆ ਜੇ। ਕੌਣ ਮਿਲੇ ਆ?
ਫੈਨ ਮਾਮਾ ਜੀ ਨੇ।
ਫੈਨ ਨਹੀਂ, ਸਭ ਮੋਹ ਪਿਆਰ ਹੁੰਦਾ।
ਆ ਲਟਾਂ ਵੇਖ ਕਿਵੇਂ ਕੱਢੀ ਫਿਰਦੀ ਸਿਰ ਚੋਂ ਬਾਹਰ,
ਤੇਰੇ ਨਾਲ ਮੋਹ ਪਿਆਰ ਕੀਤਾ ਨਾ ਸਾਰਿਆਂ ਨੇ।
ਤੁਸੀਂ ਕੱਢਿਆ।
ਜਿਵੇਂ ਮੀਣੀ ਮੱਝ ਦੇ ਸਿੰਗ ਹੁੰਦੇ ਆ।
ਤੁਸੀਂ ਕੱਢਿਆ।
ਵੇਤਾ ਹੀ
ਮੋਟਾ ਕੌਣ, ਤੂੰ ਜ਼ਿਆਦਾ ਕਿ ਮਾਮਾ ਤੇਰਾ?
ਮੰਮੀ।
ਨਾ ਤੂੰ ਆ ਮੋਟੀ ਆ।
ਮਾਮਾ ਜ਼ਿਆਦਾ ਮੋਟਾ? ਆਲਸੀ ਕੌਣ ਜ਼ਿਆਦਾ, ਮਾਮਾ ਕਿ ਤੂੰ?
ਪ੍ਰਭ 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 ਆਲਸੀ ਸਾਰਿਆਂ ਨਾਲੋਂ ਵੱਡੀ ਆ।
ਮਾਮਾ ਜੀ ਆਹ ਵੇਖੋ ਹੁਣ ਕਿਵੇਂ ਪਏ ਵੇ ਆ। ਵੇਖਿਓ, ਸਰਾਣਾ ਵੀ ਨਹੀਂ ਇੱਥੇ ਲੈ ਸਕਦੇ, ਫੁੱਟਬਾਲ ਜਿਹਾ ਕੋਲੇ ਪਿਆ ਸੀ, ਉਹੀ ਚੱਕ ਕੇ ਲੈ ਲਿਆ।
ਹੁਣ ਇੱਥੋਂ ਪਤਾ ਲੱਗਦਾ ਆਲਸੀ ਕੌਣ?
ਨਿੱਕਾ ਮਾਮਾ ਜੀ।
ਨਿੱਕਾ ਮਾਮਾ ਜੀ ਆਲਸੀ ਨੇ। ਕੱਲ ਫਿਰ ਭਰਾ ਦਾ ਕਿੱਦਾਂ ਪਾਪਾ ਤੇਰੀ ਮੰਮਾ ਉਹਨਾਂ ਦੇ ਐਗਜੀਬਿਸ਼ਨ ਤੇ ਤੇਰਾ ਦਿਲ ਲੱਗਾ ਰਿਹਾ?
ਮੀਣੀ ਮੱਝ ਵਾਂਗੂ ਸਿੰਘ ਕਿਹਦੇ?
ਕਿਉਂਕਿ ਖਾਣ ਨੂੰ ਬਹੁਤ ਮਿਲਿਆ। ਤੂੰ ਸੌਂ ਖਾਣੇ ਤੂੰ
ਪਚਵੰਜਾ ਸੌ ਦਾ ਇਹ ਇਕੱਲੀ ਖਾ ਗਈ,
ਨਹੀਂ ਜੀ, ਅਸੀਂ ਗਏ ਸੀ ਉੱਥੇ।
ਸਾਬੇ ਤੇ ਨਹੀਂ ਖਾਦਾ?
ਇਹ ਇਕੱਲੀ ਪਚਵੰਜਾ ਸੌ ਦਾ ਖਾ ਕੇ ਆਈ।
ਓ ਪਚਵੰਜਾ ਸੌ ਦਾ ਖਾ ਗਈ।
ਮੈਂ ਇਕੱਲੀ ਨਹੀਂ, ਉਹ ਵੀ ਸੀ।
ਤੂੰ ਸਾਬੇ ਖਾਦਾ ਕਿ ਨਹੀਂ? ਚੱਕ ਕੇ ਦੱਸ ਦੇ। ਤੈਨੂੰ ਭੁੱਖ ਫੇਰ ਲੱਗ ਗਈ। ਬਿੰਗੋ ਵੀ ਖਾਦਾ ਆਪਦਾ। ਸਿਰ ਨਾ ਮਾਰੀ ਜਾ। ਸਾਰਿਆਂ ਨੂੰ ਕਹਿ ਸਤਿ ਸ੍ਰੀ ਅਕਾਲ, ਲਵ
ਸਤਿ ਸ਼੍ਰੀ ਅਕਾਲ।
ਉਹ ਭਰਾਵਾ, ਮੱਝਾਂ ਐਂ ਹੀ ਸਿਰ ਮਾਰਦੀਆਂ ਹੁੰਦੀਆਂ।
you ਵੀ ਕਹਿ ਦੇ। ਮੱਝਾਂ ਹਾਏ
ਉਹ ਮੱਝ ਦੇ ਝੋਟੇ ਜੇ ਝੋਟੇ ਜੇ ਕਰਦੇ ਕੀ ਇਹ ਝੋਟੇ ਜੇ
ਉਹ ਵੇਖ ਸਿੰਘ ਕੱਢੀ ਫਿਰਦੀ ਮਿਨੀ ਮੱਝ ਵਾਂਗੂ। ਉਹ ਵੇ ਸਿੰਘ ਕੱਢੇ ਮਿਨੀ ਮੱਝ ਵਾਂਗੂ। ਵਾਹ ਮਿਨੀ ਮੱਝ, ਮਿਨੀ
ਝੋਟੇ ਜੇ।
ਹਾਏ ਪੱਬੇ ਹਾਏ,
ਮੱਝ। ਇਹ ਨਾ
ਸਾਡੇ ਵੀ ਤਾਂ ਝੋਟੇ ਹੀ ਆ, ਝੋਟੇ ਜੇ।
ਸਿੰਘ ਕਿੱਥੇ ਮਾਮੇ ਤੇਰੇ ਦੇ?
ਇਹ ਅਸਲ 'ਚ ਨਾ ਗੱਗੂ, ਇਹ ਅਪਡੇਟ ਵਰਜਨ ਆ। ਇਹਨੂੰ ਮਿਨੀ ਮੱਝ ਪਤਾ ਕਿਉਂ ਕਹਿੰਦਾ? ਇਹ ਮੰਨੀ ਦੀ ਮੱਝ ਹੈ ਨਾ।
ਸਿੰਘ ਨੀ।
ਮਿੰਨੀ ਮੱਝ, ਮੰਨੀ ਮੱਝ। ਹਾਂ
ਹਾਂ, ਮੰਮਾ ਜੀ ਨੂੰ ਦੱਸੂ ਮੈਂ।
ਆਹ ਕੀ ਕਰਦੀ? ਤੈਨੂੰ ਹੀ ਕਿਹਾ ਵਾ।
ਹਾਂ,
ਹਾਂ, ਅੱਗੇ ਤਾਂ ਆਪ ਹੀ ਕਰੀ ਜਾਂਦੀ ਆ।
ਮੰਮਾ ਜੀ ਨੂੰ ਦੱਸੂ ਮੈਂ। ਮੰਮਾ ਕਿ ਮਾਮਾ ਜੀ ਕਹਿੰਦੇ ਆ ਮੋਟੀ ਮੱਝ ਮੰਮਾ ਜੀ।
ਮਾਂ ਆਪਦੀ ਨੂੰ ਕੀ ਦੱਸਣਾ? ਉਹ ਆ ਬਲਕਰਨ ਮਾਮੇ ਆਪਦੇ ਦਾ ਨਾਂ ਲੈ ਦੀ। ਕਿਹਦਾ ਨਾਂ ਲੈਣਾ?
ਨਿੱਕਾ ਮਾਮਾ ਜੀ।
ਨਿੱਕਾ ਮਾਮਾ ਜੀ ਦਾ ਨਾਂ ਲੈਣਾ।
ਤੇ ਮੈਂ ਡਰਦਾ ਤੇਰੀ ਮਾਂ ਤੋਂ?
ਤੇ ਡਰਾ ਤਾਂ ਦਊ।
ਦੱਸ ਰਹੀ ਹਾਂ।
ਕਹਿ ਕੇ ਵੇਖ ਲੈ ਫਿਰ ਜਾ।
ਮੈਂ ਕਹੂੰਗੀ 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 ਮੈਂ ਬਾਅਦ ਬਾਅਦ ਚ।
ਕਹਿ ਕਹਿ ਕਹਿ।
ਓ ਆ ਆ ਬਾਬੇ ਕੀ ਆ ਬਾਬੇ, ਬਾਬੇ ਓਏ ਬਾਬੇ, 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 ਸੱਚ ਗੱਲ ਦੱਸੀ ਤੇ ਕੱਲ ਤੈਨੂੰ ਬਹੁਤ ਫੈਨ ਮਿਲੇ ਤੇਰੇ, ਕੀ ਕਰਦੇ ਨੇ ਤੇਰੇ ਨਾਲ?
ਬੱਬੇ ਨੂੰ ਕੱਲ ਬਹੁਤ ਫੈਨ ਮਿਲੇ ਨਾ।
ਗੱਲਾਂ ਹੀ ਵੱਟੀ ਗਏ। ਆਏ ਓਏ, ਕੀ ਕਹਿੰਦੇ ਤੈਨੂੰ?
ਕੁਝ ਨਹੀਂ ਕਹਿੰਦਾ ਵੀ।
ਗੱਲਾਂ ਕਿਵੇਂ ਪੜਦੇ ਸੀ? ਆ
ਮੈਨੂੰ ਨੀ ਪਤਾ ਮੰਮਾ ਜੀ ਨੂੰ ਲਵਾਉਣਾ।
ਮੈਨੂੰ ਅੱਜ ਪਤਾ ਕਿੱਥੇ ਮੈਂ ਤੀ
ਜ਼ਬੂਟ ਲਵਾਓ ਬਈ। ਬੋਲੀ ਕੋਈ ਸੁਣਾਈ
ਮੈਂ ਆਂਦੀ ਨੀ।
ਤੇ ਫਿਰ ਪਾਏਂਗੀ ਕਿਵੇਂ?
ਪਾਉਂਗੀ, ਆਪੇ ਪਾਉਂਗੀ ਮੈਂ।
ਦੱਸ ਤਾਂ ਸਹੀ।
ਮੈਂ ਆਉਂਦੀ ਨਹੀਂ ਮੈਨੂੰ।
ਭਰਾ ਮੈਨੂੰ ਕਹਿੰਦੀ ਮਾਮਾ ਜੀ ਜਿੰਨਾ ਚਿਰ ਤੁਸੀਂ ਨਹੀਂ ਆਏ ਮੇਰੀਆਂ ਤਾਂ ਲੋਕੀ ਗੱਲਾਂ ਹੀ ਪੱਟੀ ਗਏ ਹਨਾ। ਹਾਏ
ਉਹ ਜਦੋਂ ਤੁਸੀਂ ਆ ਗਏ ਸੀ ਉਦੋਂ ਵੀ ਪਹੁੰਚ ਗਈ ਸੀ।
ਹਾਏ, ਤੈਨੂੰ ਲੈ ਕੇ ਨਹੀਂ ਜਾਇਆ ਕਰਨਾ ਆਪਾਂ ਕਿਤੇ।
ਮੈਂ ਜਾਊਂ।
ਤੈਨੂੰ ਨਹੀਂ ਫਿਰ ਅਗਲੇ ਤੈਨੂੰ ਤੰਗ ਕਰਦੇ ਆ, ਤੈਨੂੰ ਖਿੱਚ ਕੇ ਲੈ ਜਾਂਦੇ ਨਾਲ ਆਪਦੇ। ਵਾਓ ਬਾਬੇ, ਵਾਓ ਵਾਓ, ਨਾਈਸ ਲੁਕਿੰਗ ਬਾਬਾ। ਮੈਨੂੰ ਬੜਾ ਫੀਲ ਹੋਇਆ ਸੀ ਕੱਲ ਤੇਰੇ ਲਈ।
ਕਿਉਂ?
ਬੱਬਾ ਵਿਚਾਰਾ ਬੱਬੇ, ਫਿਰ ਤੇਰੀ ਉਹਨਾਂ ਨੇ ਤੈਨੂੰ ਕੀ ਕਿਹਾ ਕਿ ਤੂੰ ਬਹੁਤ ਨਾਈਸ ਆ, ਕਿਊਟ ਆ? ਇਹ ਝੂਠ ਆ, ਇਹ ਚੀਜ਼ ਤੇ ਵਿਸ਼ਵਾਸ ਤੁਸੀਂ ਨਹੀਂ ਕਰਨਾਗਾ। ਤੁਸੀਂ ਕਿਊਟ ਨਹੀਂ ਜੇ, ਤੁਸੀਂ ਮੋਟੇ ਜੇ।
ਨਹੀਂ ਨਹੀਂ, ਵਧੀਆ।
ਮੋਟੇ ਲੋਕੀ ਕਿਊਟ ਹੁੰਦੇ ਆ।
ਮੰਮੀ ਤੇਰੀ ਕਿਊਟ ਆ? ਕਿਵੇਂ ਗੱਲਾਂ ਪੜਦੇ ਦੱਸੀ?
ਮੇਰੇ ਕੋਲ।
ਛੋਟਾ ਭਾਂਡਾ ਤਾਂ ਸਾਨੂੰ ਵਾਰਾ ਹੀ ਨਹੀਂ ਖਾਂਦਾ। ਸਬਜ਼ੀ ਖਾਣ ਲਈ ਬੱਠਲ ਹੀ ਮੂਹਰੇ ਰੱਖ ਲਿਆ ਅਮਨ ਨੇ ਤਾਂ ਅੱਜ। ਵਾਹ।
ਭੈਣੇ, ਭਾਂਡਾ ਵੱਡਾ, ਵੈਸੇ ਹੀ ਸਬਜ਼ੀ ਇਹਦੇ ਚ ਆਈ ਸੀ, ਬਚੀ ਸੀ, ਮੈਂ ਕਿਹਾ ਚੱਲ ਥੋੜੀ ਮੈਂ ਖਾ ਲੈਂਦੀ ਆ।
ਨਹੀਂ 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 ਨਹੀਂ, ਤੂੰ ਮੰਨ ਜਾ, ਤੇਰੀ ਸਾਥ ਦਾ ਰਾਜ ਆ,
ਭਾਂਡਾ ਹੀ ਵੱਡਾ ਦਿੱਤਾ ਤੁਸੀਂ ਮੈਨੂੰ ਜਾਣ ਕੇ, ਮੈਨੂੰ ਭਾਂਡਾ ਵੱਡਾ ਦਿੰਦੀਆਂ ਤੁਸੀਂ, ਮੈਨੂੰ ਜਾਣ ਕੇ ਭਾਂਡਾ ਵੱਡੇ ਦਿੰਦੀਆਂ ਵੀ ਇਹ ਮੋਟੀ ਹੋ ਜੇ।
ਤੇਰੀ ਸਿਹਤ ਦਾ ਰਾਜ ਆ।
ਲਓ ਜੀ, ਸਵਾਗਤ ਦੀ ਓਪਨਿੰਗ ਕਰਨ ਆਏ ਕਹਿੰਦੇ ਰਾਸ਼ਨ ਪਾਣੀ।
ਹਾਂਜੀ,
ਹਲੇ ਕੱਲ ਨੂੰ ਆਓ ਆਪਣੀ ਕਿ ਭਰਾਵਾ, ਆਪਣੇ ਹੱਥ ਤੇ ਪਹਿਲਾਂ ਆਪਣਾ ਉਹਨਾਂ ਨੇ ਫੂਡ ਇੱਕ ਵਾਰੀ ਸਰਵ ਕਰ
ਆਪਾਂ ਪਹਿਲਾਂ ਕਰਦੇ ਲੱਗੇ ਆ। ਹਾਂ, ਆਪਣੇ ਲਈ ਪਹਿਲਾਂ ਕਰਦੇ ਉਹਨਾਂ ਨੇ। ਹਾਂਜੀ, ਕਿਵੇਂ ਲੱਗਾ ਫੂਡ ਤੁਹਾਨੂੰ? ਉਹਦਾ ਮੂੰਹ ਸੜ ਗਿਆ।
ਗਰਮ ਵਾਲਾ ਕੰਮ
ਤੱਤਾ ਤੱਤਾ ਵਾ।
ਗੁਰਕੀਰਤ ਤਾਂ ਦਾਲ ਮੱਖਣੀ ਪਾ ਕੇ ਦੇਈ।
ਹਾਂਜੀ ਹਾਂਜੀ, ਮੈਂ ਕਿਹੜਾ ਥੱਲਾ ਚੱਲਦਾ ਜੀ, ਰੋਟੀਆਂ ਤੇ ਹੀ ਆ।
ਮੇਰੇ ਲਈ ਵੀ ਕਰੋ, ਮੇਰੇ ਲਈ ਵੀ ਕਰੋ ਕੁਝ।
ਇਹਨੂੰ ਨਾ ਪੁੱਛੋ ਵੀ ਪਾਈ ਜਾ ਜੋ ਆਉਂਦਾ।
ਇਹਨੂੰ ਖਾ ਲੈਣਾ।
ਇਹ ਕੌਣ ਬਣਾਈ ਬੈਠਾ ਇਹਦੇ ਨਾਲ? ਕਿਹੜਾ ਬੈਠਾ ਵਾ ਨਾਲ? ਤਾਤੇ ਕੌਣ ਆ?
ਕੌਣ ਆਏ?
ਮੈਂ ਆਦੇ ਆਪ ਨੂੰ ਬਣਾਇਆ।
ਹਾਂ ਨਾ, ਸਹੀ ਬਣੀ ਮੋਟੋ ਜੀ ਹਨਾ, ਗੋਲ ਮਟੋਲ ਜੀ। ਲੈ ਇਹ ਇੰਨੀ ਕਲਾਕਾਰੀ ਸਿੱਖਦੀਆਂ ਕਿੱਥੋਂ ਨੇ ਤੁਸੀਂ?
ਮੈਂ ਮੰਮਾ ਜੀ ਨੇ ਨਾ, ਮੈਂ ਜਦੋਂ ਅੱਠ ਮਹੀਨਿਆਂ ਦੀ ਹੁੰਦੀ ਸੀ ਨਾ, ਮੰਮਾ ਜੀ ਨੇ ਮੇਰੇ ਚ ਉਦੋਂ ਦਾ ਹੀ ਟੈਲੈਂਟ ਭਰਤਾ ਸੀ।
ਉਹਦੇ ਟੈਲੈਂਟ ਭਰਤਾ ਤੇਰੇ ਅੱਠਾਂ ਮਹੀਨਿਆਂ 'ਚ ਹੀ। ਕਮਲੀਏ। ਹਾਂ, ਕਿੱਥੇ ਚੱਲਾ ਤੂੰ? ਜਾ ਭਰਾਵਾ, ਟਰਾਲੀ ਲੱਗਦੀ ਨਹੀਂ ਬੈਕ ਕੱਲੇ ਤੋਂ। ਮੈਂ ਨਹੀਂ ਆਉਣਾ ਆਉਣਾ ਲਾਇਆ ਕੋਈ ਨਹੀਂ, ਢਾ ਦੇ। ਉਹ ਜਸ਼ਨ ਹੈਗਾ ਤੇਰੇ ਨਾਲ, ਉਹਨੇ ਲਵਾ ਦੇਣੀ ਆ। ਮੈਨੂੰ ਮਾੜਾ ਕੰਮ ਹੈ ਅਰਜੈਂਟ। ਹਾਂ ਵਾ, ਉਹ ਘਰ ਆਂਦੇ ਮੈਨੂੰ, ਤੂੰ ਜਾਇਆ ਬਸ ਕਰ।
ਜ਼ਿੰਦਗੀ ਦੇ ਲਈ ਤਬਦੀਲੀ ਬੜੀ ਜ਼ਰੂਰੀ ਆ। ਜੇ ਤੁਸੀਂ ਆਪਣੀ ਜ਼ਿੰਦਗੀ ਨੂੰ, ਆਪਣੇ ਦਿਲ ਨੂੰ ਬਦਲ ਨਹੀਂ ਸਕਦੇ ਨਾ, ਤਾਂ ਤੁਸੀਂ ਆਪਦੇ ਦਿਨ ਕਦੇ ਬਦਲ ਨਹੀਂ ਸਕਦੇ।
ਜੀ ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ।
ਫੇਰ ਗਿਆ ਇੱਧਰ, ਇੱਧਰ ਅੜ ਜਾਂਦਾ ਨਾ ਕੰਮ। ਨਹੀਂ ਹਰਿਆ, ਅੱਗੇ ਮੈਂ ਹਰਿਆ, ਮੈਂ ਮਕਾ ਗਿਆ। ਨਹੀਂ ਨਹੀਂ, ਇਹ ਗੇਮ ਝੂੜ ਜਾ ਜਾਂਦਾ ਨਾਲ, ਜਾਂਦਾ ਝੂੜ ਜਾ ਨਾਲ, ਫੇਰ ਵੱਖਰੀ ਗੱਲ ਆ। ਝੂੜ ਜਾ, ਝੂੜ ਜਾ। ਇਹ ਉਹ ਹਰਾ ਲਿਆ ਤਗੜਾ, ਜਿੱਤ ਗਿਆ ਵੀ ਤੂੰ, ਜਿੱਤ ਗਿਆ। ਹੁਣ ਤੇਰੀ ਵਾਰੀ ਹੈ। ਓਏ ਹੁਣ ਆ ਦੋਵਾਂ ਨੇ ਹਰਾ ਲਿਆ, ਉਧਰ ਫੇਰ ਕਹ ਦੋਵਾਂ ਨੇ ਹਰਾ ਲਿਆ। ਆ ਗਿਆ, ਆ ਕੀ ਹੋ ਗਿਆ?
ਪਰ ਕਿਸੇ ਸੰਸਥਾ ਦੇ ਥਰੂ ਆਓ, ਕੋਈ ਆਪਦਾ ਇੱਥੇ ਬੰਦਾ ਪਹਿਲਾਂ ਠੱਲੋ, ਉਹਦੇ ਰਾਹੀਂ ਆਓ, ਇਕੱਲੇ ਆਪਦੀ ਮਰਜ਼ੀ ਨਾਲ ਲੈ ਕੇ ਨਾ ਆਓ। ਇਹ ਮਤਲਬ ਜਿਹੜੇ ਮਤਲਬ ਬੰਨ ਹੈਗੇ ਉੱਥੇ ਐਂ ਬੈਠੇ ਜੇ ਮੰਡੀਆਂ 'ਚ ਮਤਲਬ ਆੜ੍ਹਤ ਵਗੈਰਾ ਬੈਠੇ ਹੁੰਦੇ ਆ, ਇਹ ਕੀ ਕਰਦੇ ਆ ਆਪਣੇ ਤੋਂ ਰਾਸ਼ਨ ਮਤਲਬ ਇਹਨਾਂ ਨੇ ਰਾਸ਼ਨ ਵੀ ਲਵਾਉਂਦੇ ਆ ਆਪਣੇ ਤੋਂ, ਆਪਣੀ ਸੇਵਾ ਹੁੰਦੀ ਹੈ, ਆਪਣੇ ਤੋਂ ਡਾਂਗ ਨਾਲ ਲਵਾਉਂਦੇ ਆ ਇੱਥੇ ਵੀ ਇੱਥੇ ਲਾ ਕੇ, ਜਾਂ ਨਹੀਂ ਲਾਉਂਦੇ ਤਾਂ ਅੱਗੋਂ ਮਤਲਬ ਨਖਰੇ ਕਰਦੇ ਆ ਇਹ। ਤਾਂ ਇਹਨਾਂ ਤੋਂ ਬਚੋ। ਜੇ ਬਾਬਾ ਜੀ ਕਾਰ ਸੇਵਾ ਵਾਲੇ ਹੋ ਗਏ, ਇਹਨਾਂ ਨਾਲ ਕੰਟੈਕਟ ਕਰੋ ਤੁਸੀਂ, ਜਾਂ ਤੁਹਾਡਾ ਕੋਈ ਹੋਰ ਤੁਹਾਡਾ ਭਰੋਸੇਯੋਗ ਕੋਈ ਸੰਸਥਾ ਹੈਗੀ ਆ, ਉਹਦੇ ਨਾਲ ਕੰਟੈਕਟ ਕਰੋ। ਐਵੇਂ ਇਹਨਾਂ ਲਟੇਰਿਆਂ ਦਾ ਹੱਥ ਨਾ ਚੜੋ। ਆਪਣੀ ਸੇਵਾ ਇਕੱਠੀ ਕੀਤੀ ਹੁੰਦੀ ਸ਼ਰਧਾ ਨਾਲ, ਭੁੱਖੇ ਰਹਿ ਕੇ ਦਿਨ ਰਾਤ ਇੱਕ ਕਰਕੇ ਇਹ ਲੋਕ ਜਿਹੜੇ ਕੀ ਹੈ ਆਪਣੇ ਬੰਨਾਂ ਤੇ ਬੈਠੇ ਆ, ਆਪਦੇ ਤੰਬੂ ਜੇ ਲਾ ਕੇ, ਤਰਪਾਲਾਂ ਪਾ ਕੇ, ਕੋਈ ਕੀ ਪਤਾ ਕਿਹਦੇ ਲਟੇਰੇ, ਕੋਈ ਸਰਕਾਰ ਦਾ, ਕੋਈ ਕਿਹਦਾ, ਸਾਰੇ ਚਮਚੇ ਆ ਇਹ। ਇਹਨਾਂ ਤੋਂ ਬਚੋ। ਆਪਾਂ ਤੇ ਇਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ। ਸਾਡੇ ਨਾਲ ਐ ਹੋਈ ਆ, ਸਾਨੂੰ ਲੈ ਕੇ ਆਏ ਆ ਵੀ ਉੱਥੇ ਬਹਿ ਕੇ ਬੰਨ ਤੇ ਉਹ ਕੀ ਕਾਪੀ ਲੈ ਲੈਂਦੇ ਆ, ਕਿੰਨੇ ਗੱਟੇ ਲੈ ਕੇ ਆਏ, ਕਿੰਨੇ ਲੈ ਕੇ ਆਏ। ਇਹ ਤਾਂ ਐਂ ਕਰਦੇ ਜਿਵੇਂ ਆਪਾਂ ਰਾਸ਼ਨ ਲੈ ਕੇ ਬੋਲੀ ਲਾਉਣੀ ਹੁੰਦੀ ਆ ਇੱਥੇ, ਜੇ ਮਹਿਲ 'ਚ ਆਪਾਂ ਗੰਨਾ ਲੈ ਕੇ ਆਏ ਹੁੰਦੇ ਆ। ਤਾਂ ਇਹਨਾਂ ਤੋਂ ਬਚੋ। ਆਪਾਂ ਸੰਗਤ ਸੇਵਾ ਲੈ ਕੇ ਆਏ ਆ, ਠੀਕ ਆ, ਆਪਾਂ ਘਰ ਘਰ ਤੱਕ ਪਹੁੰਚਾਉਣਾ, ਪਰ ਘਰ ਘਰ ਤੱਕ ਆਪਾਂ ਨਹੀਂ ਪਹੁੰਚਾ ਸਕਦੇ ਕਿਉਂਕਿ ਆਪਣੇ ਕੋਲ ਕੋਈ ਕਿਸ਼ਤੀਆਂ ਪ੍ਰਬੰਧ ਨਹੀਂ ਹੁੰਦਾ। ਜਿਹੜੀ ਸੰਸਥਾ ਹੁੰਦੀ, ਜਿਵੇਂ ਕਾਰ ਸੇਵਾ ਵਾਲੇ ਬਾਬੇ ਹੋ ਗਏ ਜਾਂ ਕੋਈ ਹੋਰ ਸੰਸਥਾ ਹੈਗੀ ਆ, ਉਹਨਾਂ ਦੇ ਰਾਹੀਂ ਤੁਸੀਂ ਕਿਸ਼ਤੀਆਂ ਲੈ ਕੇ ਆਪਦਾ ਸਮਾਨ ਘਰ ਘਰ ਤੱਕ ਪਹੁੰਚਾਓ। ਕਿਤੇ ਢੇਰੀ ਲਾ ਕੇ ਨਾ ਜਾਓ ਤੁਸੀਂ, ਕਿਉਂਕਿ ਤੁਸੀਂ ਰਾਸ਼ਨ ਇਕੱਠਾ ਕੀਤਾ। ਇਦੋਂ ਚੰਗਾ ਇਹ ਕਿਸੇ ਗੁਰੂ ਘਰ ਜਾਂ ਇੱਥੇ ਕਿਸੇ ਸੰਸਥਾ ਨੂੰ ਦੇ ਜਾਓ, ਆਪਦਾ ਜਾਵੜੋ, ਪਰ ਇਹਨਾਂ ਦੇ ਰਾਹੀਂ ਨਾ ਪਹੁੰਚਾਓ। ਇਹ ਤਾਂ ਉੱਥੇ ਡਾਂਗਾ ਲੈ ਕੇ ਬੈਠੇ ਆ, ਤੰਬੂ ਲਾਏ ਹੋਏ ਇਹਨਾਂ ਦੇ ਵੀ ਇੱਥੇ ਢੇਰੀ ਕਰ ਦਿਓ ਸਾਰਾ ਰਾਸ਼ਨ।
ਸਾਡੇ ਨਾਲ ਹੋਈ ਸਾਡੀ ਸਾਰੀ ਸੰਗਤ ਵੀ ਦੇ ਦੇਖੋ ਕਿਵੇਂ ਜਿਹੜੀ ਨਿਰਾਸ਼ ਹੋਈ ਬੈਠੀ। ਜੋ ਅਸੀਂ ਸੋਚ ਕੇ ਆਏ ਸਾਡੇ ਨਾਲ ਉਹ ਨਹੀਂ ਮਿਲਿਆ ਸਾਨੂੰ, ਵੀ ਅਸੀਂ ਇਕੱਲੇ ਇਕੱਲੇ ਘਰ ਘਰ ਜਾ ਕੇ ਪਹੁੰਚਾਵਾਂਗੇ, ਪਰ ਜਦ ਸਾਡੀ ਫੇਰ ਵੀ ਸੇਵਾ ਸਫਲ ਹੁੰਦੀ ਸਾਨੂੰ ਬਾਬਾ ਜੀ ਮਨਪ੍ਰੀਤ ਸਿੰਘ ਕਾਰ।